ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਤਿੰਨ ਪਸ਼ੂਆਂ ਦੀ ਵੀਡੀਓ ਸਾਂਝੀ ਕਰ ਰਿਹਾ। ਇੱਕ ਤਾਂ ਜਰਸੀ ਨਸਲ ਦੀ ਬੈੜ ਤਾਜੀ ਸੂਈ ਸੂਈ ਤੇ ਮਗਰ ਵੀ ਬੱਚੀ ਹੈਗੀ, ਠੀਕ ਹੈ। ਬੱਚੀ ਤੁਹਾਨੂੰ ਦਿਖਾ ਦੇਣਾ, ਬੱਚੀ ਬਹੁਤ ਜ਼ਿਆਦਾ ਪਿਆਰੀ ਹੈ ਮਗਰ, ਤੇ ਬੈੜ ਆਪ ਹੀ ਨਵੀਂ ਉਮਰ ਦੇ ਵਿੱਚ ਹੈਗੀ।
ਆ ਇੱਧਰ ਹੈ।
ਤੇ ਨਾਲ ਬਾਈ ਨੇ ਦੋ ਕੱਟੀਆਂ ਸੇਲ ਕਰਨਾ, ਇੱਕ ਤਾਂ ਹੈਗੀ ਲਗਭਗ ਡੇਢ ਪੌਣੇ ਦੋ ਸਾਲ ਦੋ ਸਾਲ ਦੀ ਹੋਣੀ, ਇੱਕ ਜਿਵੇਂ ਆ ਸਾਲ ਕੇ ਲਗਭਗ ਜੇ, ਠੀਕ ਆ। ਤੇ ਮੇਨ ਗੱਲ ਇਹ ਰੂ ਵੀ ਬਾਈ ਦੇ ਰੇਟ ਬਿਲਕੁਲ ਜਾਇਜ਼ ਹੋਣਗੇ ਤੇ ਹੋਣਗੇ ਵੀਡੀਓ ਦੇ ਵਿੱਚ। ਤੇ ਕਮੈਂਟ ਕਰਕੇ ਤੁਸੀਂ ਲਾਜ਼ਮੀ ਇਹ ਦੱਸਣਾ ਹੈ ਵੀ ਆਮ ਮਾਰਕੀਟ ਦੇ ਨਾਲੋਂ ਬਾਈ ਦੇ ਰੇਟ ਕਿੰਨੇ ਕੁ ਘੱਟ ਨੇਗੇ, ਕਿੰਨੇ ਕੁ ਜਾਇਜ਼ ਨਾ, ਠੀਕ ਹੈ। ਕਮੈਂਟ ਤੁਸੀਂ ਲਾਜ਼ਮੀ ਕਰਨਾ ਇਸ ਗੱਲ ਦਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਨਹੀਂ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਸਤਿ ਸ੍ਰੀ ਅਕਾਲ ਜੀ। ਨਾਮ ਰਣਜੀਤ ਸਿੰਘ ਜੀ, ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਠੀਕ ਹੈ ਜੀ। ਤੇ ਮੋਬਾਈਲ ਨੰਬਰ?
ਪਝੱਤਰ ਅੱਠ ਸੌ ਤਰਾਨਵੇਂ ਜੀ, ਸਤਾਹਠ ਚਾਰ ਸੌ ਪਚਵੰਜਾ।
ਘੁੰਨਸ ਪਿੰਡ ਵੱਡੇ ਵੈਸੇ ਆ ਗਿਆ, ਇਧਰ ਢਿੱਲਵਾਂ ਨੇੜੇ ਲੱਗ ਗਿਆ, ਤਪਾ ਤੇ ਖੁੱਡੀ ਕਲਾਂ ਇਧਰੋਂ ਬਰਨਾਲਾ ਹੰਡਿਆਇਆ ਨੇੜੇ ਲੱਗ ਗਿਆ।
ਹਾਂ ਜੀ, ਢਿੱਲਵਾਂ ਤਪਾ ਖੁੱਡੀ। ਹਾਂ, ਬਰਨਾਲਾ ਹੰਡਿਆਇਆ ਜੀ।
ਠੀਕ, ਘੁੰਨਸ ਵੱਡਾ ਪਿੰਡ ਆ ਗਿਆ। ਤੇ ਆਪਾਂ ਉਧਰੋਂ ਸਟਾਰਟ ਕਰੀਏ, ਇੱਥੋਂ ਗਾਂ ਤੋਂ ਸਟਾਰਟ ਕਰਨਾ ਹੈ ਤੇ ਗਾਂ ਤੋਂ ਹੀ ਕਰ ਲਓ, ਇੱਥੇ ਖੜੇ ਆ।
ਬਸ ਜਿੱਥੋਂ ਮਰਜ਼ੀ ਬਾਈ ਤੂੰ ਕਰ ਲਓ ਜੀ।
ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ ਹੁਣ।
ਦੂਜਾ ਸੂਈ ਨੂੰ ਕਾਹ ਦਿਨ ਹੋ ਗਏ?
ਇਹਨੂੰ ਆ ਚੌਥਾ ਦਿਨ ਹੈ ਜੀ।
ਚੌਥਾ। ਮਗਰ ਬੱਚੀ ਆ ਗਈ।
ਬੱਚੀ ਹੈ ਜੀ। ਹਾਂ
ਲੈ ਮਿੱਤਰ, ਪਹਿਲਾਂ ਤਾਂ ਤੁਹਾਨੂੰ ਬੱਚੀ ਚੈੱਕ ਕਰਾ ਦਈਏ, ਬੱਚੀ ਦਾ ਨਾੜੂ ਤੁਹਾਨੂੰ ਦਿਖਾ ਦੇਣਾ। ਚੌਥਾ ਕਿਦਨ ਜਿਹੜਾ ਮੂੰਹ ਦਿਖਾਇਓ ਬੱਚੀ ਦਾ, ਬੱਚੀ ਚੰਗੀ ਹੈ ਨਾ, ਟਿਕਟ ਉਹ ਚੰਗਾ ਭਰਾਇਆ ਹੋਊਗਾ, ਤਾਂ ਦੇਖ ਸਕਦੇ ਹੋਗੇ।
ਪੂਰੀ ਵਧੀਆ। ਹਾਂ,
ਤੇ ਇਸ ਟਾਈਮ ਬਾਈ ਜੇ ਕੋਈ ਬੰਦਾ ਗਾਂ ਖਰੀਦਦਾ, ਉਹਨੂੰ ਜਿਹੜੀ ਬੌਲੀ ਮੰਨ ਲਈਏ ਦੁੱਧ ਮੰਨ ਦੁੱਧ ਕਿੰਨਾ ਤੋਲ ਕੇ ਦੇ ਦਾਂਗੇ ਆਪਾਂ? ਤੋਲ ਕੇ
ਇਹਦੇ ਥੱਲੇ ਹੋਊ ਬਾਈ ਹੁਣ ਗਿਆਰਾਂ ਬਾਰਾਂ ਕਿਲੋ ਬੌਲੀ ਹੈਗੀ ਹੈ।
ਗਿਆਰਾਂ ਬਾਰਾਂ ਕਿਲੋ ਬੌਲੀ ਹੈ। ਜਿੰਨੇ ਹੁਣ ਗਿਆਰਾਂ ਬਾਰਾਂ, ਫਿਰ ਕੀ ਉਮੀਦ ਕਰ ਕਿੰਨਾ ਦੁੱਧ ਹੋਰ ਪਾ ਦੂਗੀ?
ਆਹ ਦੁੱਧ ਦੇ ਦੂ ਸੋਲਾਂ ਸਤਾਰਾਂ, ਇਹ ਦੇ ਦੂ ਬਾਈ ਸੋਲਾਂ ਸਤਾਰਾਂ ਕਿਲੋ ਦੁੱਧ।
ਸਹੀ ਜੀ ਗੱਲ ਆ ਨਾ, ਐਵੇਂ ਵੀਹ ਅਠਾਰਾਂ ਉੱਨੀ ਵੀਹ ਕਹਿੰਦਾ ਤਾਂ ਕੋਈ ਫਾਇਦਾ ਨਹੀਂਗਾ।
ਹਾਂਜੀ ਹਾਂ। ਆਹ ਬਾਕੀ ਸੇਵਾ ਦਾ ਗਾ ਜਾਣੀ
ਹਾਂ, ਲੈ ਕੇ ਭਲਾ ਤੋਰ ਕੇ ਗੇੜਾ ਕਢਾ, ਫਿਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਨਾਲ ਦੀ ਨਾਲ। ਤੇ ਇੱਥੋਂ ਭਲਾ ਤੁਹਾਨੂੰ ਮਿੱਤਰੋ ਥਣਾਂ ਦੀ ਬਣਤਰ ਦਿਖਾ ਦਿੰਦਾ। ਥਣਾਂ ਦਾ ਗੈਪ ਤੇ ਸਾਈਜ਼ ਬਹੁਤ ਸੋਹਣਾ ਗਾ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਨਵਾਂ ਹਾਣਾ ਦੂਜਾ ਸੂਆ ਗਾ ਨਾ, ਕੋਈ ਬਾਹਲੀ ਵੱਡੀ ਉਮਰ ਨਹੀਂ ਹੈਗੀ। ਰੇਟ ਤੁਹਾਨੂੰ ਵਿੱਚ ਕਰਾਂ, ਧਾਰਾਂ ਮਾਰ ਦਾਂਗੇ। ਤੇ ਵੀਡੀਓ ਪੰਜ ਸੱਤ ਕੁ ਮਿੰਟ ਦੀ ਇੱਥੋਂ ਤੁਸੀਂ ਬਹਿਣੀ ਸਾਈਡ ਤੋਂ ਥਣਾਂ ਦੀ ਬਣਤਰ ਚੈੱਕ ਕਰ ਲਓ।
ਪਰੇ ਹੋ ਕੇ ਵਗ ਜਾਓ ਤੁਸੀਂ ਉੱਧਰ, ਉੱਧਰ ਚਲੋ ਫੇਰ ਆ ਜਾਓ ਦੋ ਕੁ ਮਿੰਟ,
ਆਰਡਰ ਸੋਹਣਾ ਗਾ। ਤੇ ਵੀਡੀਓ ਬਣਾਉਣ ਦਾ ਸਾਡਾ ਸਮਾਂ ਲਗਭਗ ਮਿੱਤਰੋ ਗੱਲ ਐਂ ਨੋਟ ਕਰ ਲਿਓ ਵੀ ਲਗਭਗ ਸਾਢੇ ਚਾਰ ਦਾ, ਠੀਕ ਆ ਬਾਈ, ਸਾਢੇ ਚਾਰ ਦਾ ਸਮਾਂ ਗਾ ਵੀਡੀਓ ਬਣਾਉਣ ਦਾ।
ਫੇਰ ਆਇਓ ਦੋ ਮਿੰਟ ਉੱਧਰ ਚੱਲ ਘਰੇ ਫੇਰ ਆ ਜਾਓ।
ਹਜੇ ਲਗਭਗ ਡੇਢ ਘੰਟਾ ਹੋਰ ਜਿਹੜਾ ਸਮਾਂ ਬਾਕੀ ਪਿਆ ਚਵਾਈ ਦਾ, ਕਿਉਂਕਿ ਡੇਢ ਘੰਟੇ ਤੱਕ ਇਹਨੇ ਹੋਰ ਬੈੜ ਨੇ ਤਿਆਰ ਹੋਣਾਗਾ। ਤੇ ਆਰਡਰ ਦੀ ਚੌੜਾਈ ਚੂੜੀ ਕਾਫੀ ਸੋਹਣੀ ਹੈਗੀ, ਵਧੀਆ ਹੈਗੀ। ਬਾਕੀ ਬਹਿਣੀ ਸਾਈਡ ਤੋਂ ਤੁਹਾਨੂੰ ਥਣਾਂ ਦੀ ਜਿਹੜੀ ਬਣਤਰ ਹੈ ਉਹ ਚੈੱਕ ਕਰਾ ਦੇਣਾ ਨਾ। ਧਾਰ ਧੂਰ ਪੂਰੀ ਪੋਲੀ ਬਾਪੂ?
ਬਾਈ ਪੂਰੀ ਵਧੀਆ।
ਲੈ ਫਿਰ ਐਂ ਕਰ, ਨਿਆਣਾ ਪਾ ਕੇ ਧਾਰਾਂ ਮਾਰ ਕੇ ਦਿਖਾ ਦਈਏ ਨਾ ਆਪਾਂ।
ਠੀਕ ਹੈ ਜੀ।
ਲੈ ਬੱਚੀ ਛੱਡ ਲੈਣਾ ਪਹਿਲਾਂ ਆਪਾਂ, ਬੱਚੀ ਛੱਡ ਕੇ ਤੁਹਾਨੂੰ ਧਾਰਾਂ ਮਾਰਦਾ ਨਾਲ ਦੀ ਨਾਲ ਨਿਆਣਾ ਪਾ ਕੇ। ਠੰਡੀ ਆ ਪੂਰੀ ਬਾਪੂ,
ਬਾਹਲੀ ਜ਼ਿਆਦਾ ਨਜਾਇਜ਼ ਠੰਡੀ ਆ ਬਾਈ।
ਕੋਈ ਦਿੱਕਤ ਵਾਲੀ ਗੱਲ ਨਹੀਂ, ਚਾਹੇ ਬੁੜੀ ਚ ਹੋਵੇ ਚਾਹੇ ਬੰਦਾ ਚੋਲੇ।
ਹੂੰ ਹਾਂ,
ਆਹ ਦੇਖੋ ਬੱਚੀ, ਬੱਚੀ ਛੱਡੀ ਦੇ ਨਾਲ ਦੀ ਨਾਲ ਜਿਹੜਾ ਗਾਂ ਨੇ ਪਿਸ਼ਾਬ ਕੀਤਾ, ਕਿ ਉਹ ਤੁਹਾਨੂੰ ਪਤਾ ਪਸ਼ੂ ਪਸਮਾ ਦਾ ਇੱਥੋਂ ਸਹੀ ਪਸਮਾ ਕਰ ਲਾਂ ਜਿਹੜਾ ਪਸ਼ੂ ਪਿਸ਼ਾਬ ਨਾਲ ਦੀ ਨਾਲ ਕਰਦਾ ਨਾ। ਬਾਕੀ ਦੇਖੋ ਜਿਹੜਾ ਭਰਾ ਗਾਂ ਰੱਖਦਾ ਉਹਨੂੰ ਉਹਨਾਂ ਨੂੰ ਇਹ ਚੀਜ਼ ਦੀ ਸਮਝ ਹੁੰਦੀ ਆ।
ਲੈ ਕਰ ਲਿਆ ਪਸਮਾ,
ਹਾਂ ਹਾਂ ਕਰ ਲਿਆ ਬਾ।
ਲੈ ਮਾਰ ਦੇ ਧਾਰਾਂ ਫਿਰ ਬਾਈ ਇੱਥੇ ਬੱਚੀ ਕਾ ਖਿੱਚ ਲਈ ਫਿਰ ਬੱਚੀ।
ਆ ਬੰਨੀ ਬੱਚੀ
ਤੇ ਇੱਥੋਂ ਦੇਖੋ ਜੀ ਧਾਰਾਂ
ਆ ਗੰਨੇ ਵਰਗੀ ਆ ਧਾਰ ਬਾਈ, ਪੂਰੀ ਬੜੀ ਜ਼ਿਆਦਾ ਚੰਗੀ ਆ।
ਪੂਰੀ ਮੋਟੀ ਹੈ ਨਾ ਧਾਰ ਤਾਂ, ਪੂਰੀ ਸੱਟ ਲਾ ਵੇ ਨਹੀਂਗਾ। ਹੂੰ ਬਾਮਾ ਗਲਾ ਚ ਮਾਰ ਦਿਓ। ਕੋਈ ਗੰਢ ਗੁੰਡ ਤਾਂ ਨਹੀਂ ਬਾਪੂ ਕਿਸੇ ਥਾਂ 'ਚ?
ਪੋਰਾ ਵੀ ਨਹੀਂ ਬਾਈ ਜਮਾ ਕੋਈ ਜਮਾ ਜਮਾ ਸੈੱਟ ਆ ਜੀ।
ਪੂਰੀ ਸੈੱਟ ਆ ਜਮਾ। ਠੀਕ ਆ ਠੀਕ ਆ ਠੀਕ ਆ, ਛੱਡ ਦੋ। ਲੈ ਨਿਆਣਾ ਪੱਗ ਨੂੰ ਧਾਰਾਂ ਮਾਰਦੇ ਆ ਬਾਪੂ। ਹੁਣ ਇਹਦਾ ਕਰ ਰੇਟ ਬੈਠ ਦਾ
ਰੇਟ ਇਹਦਾ ਸੱਤਰ ਹਜ਼ਾਰ ਰੁਪਈਆ ਜੀ।
ਸੱਤਰ ਪੂਰੇ ਲੈਣਾ ਕਿ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ?
ਆਪਾਂ ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਪੈਂਹਠ ਦੀ ਪੰਜ ਸਿੱਧੀ ਚੱਕਤਾ।
ਆਹੋ ਆਹੋ
ਹੁਣ ਪੈਂਹਠ 'ਚ ਹੀ ਹੋਰ ਤਾਂ ਕਰਨਾ ਮਾੜਾ ਮਾੜਾ ਮਾਨ ਤਾਂ ਕਰਦੇ, ਮਾੜਾ ਮਾੜਾ ਜਿਹਾ ਕਰਦੇ, ਛੋਟਾ ਮਾਨ ਤਾਂ ਕਰਦੀ।
ਨਾ ਨਾ ਹੋਰ ਨਹੀਂ ਬਾ, ਪੈਂਹਠ ਹਜ਼ਾਰ ਦੀ ਦੇ ਦਿਆਂਗੇ। ਹਾਂ ਬਾ ਮਾੜਾ ਮੋਟਾ ਮਾਨ ਤਾਨ ਹੋਊਗਾ ਬਾਹਲਾ ਨਹੀਂ।
ਲੈ ਬਾਪੂ ਨੇ ਸਿੱਧਾ ਹੀ ਪੰਜ ਠਾਹ ਸੁੱਟਾ ਮਾਰਿਆ, ਕਹਿੰਦਾ ਚੱਕ ਬਾਹਲਾ ਮੱਥਾ ਮਾਰਨ ਦੀ ਲੋੜ ਨਹੀਂ।
ਆਹ ਹੂੰ
ਤੇ ਇਹ 'ਚ ਤੁਹਾਡੇ ਛੋਟ ਛੱਪਾ ਮਾਨ ਤਾਂ ਥੋੜਾ ਬਹੁਤਾ ਹੋਰ ਕਰਦੀ ਚੱਲ, ਕੋਈ ਦੂਰੋਂ ਚੱਲ ਕੇ ਆਊਗਾ ਨਾ ਬੰਦਾ ਨਾ।
ਬਸ ਠੀਕ ਹੈ।
ਤੇ ਦੋ ਨੰਬਰ ਤੇ ਆ ਆਪਾਂ ਝੋਟੀ ਸਮਝ ਜੇ ਕੱਟੀ, ਇਹ ਕਿੰਨੀ ਕੁ ਉਮਰ ਦੀ ਆ?
ਇਹ ਹੈਗੀ ਆ ਬਾਈ ਪੌਣੇ ਕੁ ਦੋ ਸਾਲਾਂ ਦੀ।
ਹਾਂ ਕਿਉਂ ਪਹਿਲੀ ਬੋਲੇ ਲਗਭਗ ਡੇਢ ਪੌਣੇ ਕੁ ਦੋ ਸਾਲ ਦੀ ਉਮਰ ਦੇਖਣ ਤੋਂ ਲੱਗਦੀ ਆ। ਲੈ ਸਿੰਘ ਨੂੰ ਦਿਖਾਇਓ ਬਾਪੂ ਦੇ ਕਿਵੇਂ ਮੂੰਹ। ਲੈ ਇੱਥੋਂ ਦੇਖੋ ਜੀ, ਹੁਣ ਕਹਿਣ ਨੂੰ ਤੈਨੂੰ ਜਿਹਦੀ ਚਾਹੇ ਮੋਦੀ ਦੀ ਕਹਿ ਦਈਏ, ਜਿਹੜੇ ਮਰਜ਼ੀ ਸੀਮਨ ਦੀ ਕਹਿ ਦਈਏ ਨਾ, ਪਰ ਤੁਹਾਨੂੰ ਆਮ ਕੱਟੀ ਵਧੀਆ ਕਹਿ ਕੇ ਵੇਚਣੀ ਬਾਪੂ ਨੇ। ਥਣ ਚਾਰ ਹੀ ਆ।
ਚਾਰ ਆ ਬਾਈ ਪੂਰੇ ਵਧੀਆ।
ਠੀਕ ਹੈ, ਲੈ ਮੂਹਰੇ ਹੋਈ ਮੈਂ ਥਣ ਦਿਖਾ ਦਿਆਂ ਥੋੜਾ ਕੀ ਡਰ ਜਾਂਦਾ ਪਸ਼ੂ।
ਦੇਖ ਲਾ ਕੁਛ ਨਹੀਂ ਕਹਿੰਦੀ ਇਹ ਤਾਂ ਠੰਡੀ ਹੈ।
ਥਣ ਦੇਖੋ ਜੀ ਪੂਰੇ ਸੋਹਣੇ ਲੱਗੇ ਪਏ। ਲੈ ਬਾਪੂ ਕਢਾ ਦੇ ਗੇੜਾ ਫੇਰ ਇਹਦਾ ਕੱਟੀ ਦਾ। ਕੱਦ ਕਾਠ ਮਤਲਬ ਪੂਰਾ ਫੁੱਲ ਹੀ ਆ ਗਿਆ ਉਮਰ ਦੇ ਹਿਸਾਬ ਦੇ ਨਾਲ, ਜਿੰਨਾ ਇਸ ਉਮਰ 'ਚ ਕੱਦ ਹੋਣਾ ਚਾਹੀਦਾ ਕੱਟਿਆਂ ਦਾ, ਵਧੀਆ ਕੱਟਿਆਂ ਦਾ, ਓਨਾ ਕੱਦ ਕਾਠ, ਹਾਈਟ, ਬੇਲ, ਲੰਬਾਈ 'ਚ ਸਾਰੇ ਪਾਸੇ ਤੋਂ ਠੀਕ ਆ ਕੱਟੀ। ਐ ਮੰਨ ਕੇ ਚਲੋ ਵੀ ਚਾਰ ਕੁ ਮਹੀਨੇ ਤੱਕ, ਤਿੰਨ ਤੱਕ ਟੀਕਾ ਭਰਾ ਲੂਗੀ ਇਹ। ਠੀਕ ਆ ਬਾਪੂ। ਕਿੰਨਾ ਮੁੱਲ ਕਰਨਾ ਫਿਰ ਇਹ ਕੱਟੀ ਦਾ ਆਪਾਂ?
ਇਹਦਾ ਤੇਤੀ ਹਜ਼ਾਰ ਰੁਪਈਆ ਜੀ।
ਤੇਤੀ ਹਜ਼ਾਰ ਰੁਪਈਆ।
ਆਹਾ ਬਾ ਬੱਤੀ ਹਜ਼ਾਰ ਦੀ ਦੇ ਦਿਆਂਗੇ।
ਮਾਨਤਾ ਨਾ ਬੱਤੀ ਦੀ ਚੱਲ ਹੋਰ ਕਰਦੀ ਮਾੜਾ ਜੇ ਕੋਈ ਬੰਦਾ ਆਊ ਚੱਲ ਕੇ।
ਆਹਾ ਠੀਕ ਹੈ।
ਹਾਂ ਬਾਕੀ ਤੇਤੀ ਮੰਗ ਕੇ ਬਾਪੂ ਨੇ ਬੱਤੀ ਅਸ ਨੂੰ ਕਹਿਤਾ, ਬੱਤੀ ਤੁਹਾਡਾ ਮਾਨਤਾ ਨਾ ਹੋ ਜੂ, ਝੋਟੀ ਸੋਹਣੀ ਆ। ਤੇ ਇੱਥੋਂ ਪੁੱਠੇ ਵੱਠ ਦੀ ਬਣਤਰ ਉਹ ਚੈੱਕ ਕਰ ਲਓ, ਤੇ ਸਿੰਘ ਸੁੰਗ ਫੇਰ ਦਿਖਾ ਦੇਣਾ। ਇਹ ਇੱਥੋਂ ਦੇਖੋ ਸਿੰਘ ਸੁੰਗ ਬਿਲਕੁਲ ਰਿੰਗ ਸਿੰਘ ਆਪਾਂ ਕਹਿੰਦੇ ਨਾਲ ਦੀ ਨਾਲ ਮੋੜਿਆ ਵਾ। ਕੱਦ ਕਾਠ ਵੀ ਪੂਰਾ ਚੰਗਾ ਕੱਟੀ ਦਾ। ਬੱਤੀ ਹਜ਼ਾਰ ਤੁਹਾਡਾ ਮਾਨਤਨ ਹੋ ਜਾਊਗਾ। ਤੇ ਅੱਗੇ ਕੀ ਤਿੰਨ ਨੰਬਰ ਆਪਣੇ ਕੋਲ ਬਾਪੂ, ਇਹ ਕਿੰਨੀ ਉਮਰ ਦੀ ਆ?
ਹਾਂਜੀ ਇਹ ਹੋਊਗੀ ਬਾਈ ਦਸ ਕੁ ਮਹੀਨਿਆਂ ਦੀ ਬਾ।
ਦਸ ਦਸ ਉਹਨੇ ਗਿਆਰਾਂ ਹੋਣੀ ਨਾ।
ਆਹਾ
ਲੈ ਰੁਕੀ ਥਣ ਦਿਖਾ ਦਈਏ। ਚਲ ਕੋਈ ਨੀ, ਥਣ ਚਾਰ ਹੀ ਆਊ ਤਾਂ ਕੋਈ ਚੱਕਰ ਨਹੀਂ। ਤੋਰ ਦੇ ਮਾੜਾ ਕਢਾ ਦੇ ਗੇੜਾ, ਡਰਦੀ ਆ ਥੋੜੀ ਨਿਆਣੀ ਕਰਕੇ। ਲਗਭਗ ਦਸ ਗਿਆਰਾਂ ਕੁ ਮਹੀਨੇ ਦੀ ਉਮਰ ਹੋਣੀ ਹੈਗੀ।
ਆਇਆ
ਤੇ ਬਾਕੀ ਕੱਦ ਕਾਠ ਇਹਦਾ ਵੀ ਉਹੀ ਪਹਿਲਾਂ ਵਾਲੀ ਗੱਲ ਆ ਵੀ ਜਿੰਨੀ ਕੁ ਉਮਰ ਹੈ ਓਨਾ ਕੁ ਕੱਦ ਹੈਗਾ, ਦਸ ਮਹੀਨੇ ਦੇ ਹਿਸਾਬ ਨਾਲ ਵਧੀਆ ਕੱਦ ਹੈਗਾ। ਠੀਕ ਹੈ, ਲੈ ਜਾ ਬਾਪੂ।
ਇਹਦਾ ਕਿੰਨਾ ਕਰ ਲਾਂਗੇ ਮੁੱਲ ਆਪਾਂ?
ਇਹਦਾ ਚੌਦਾਂ ਹਜ਼ਾਰ ਜੀ।
ਚੌਦਾਂ ਹਜ਼ਾਰ ਮੁੱਲ ਹੈ, ਮਾਨਤਨ ਮੌਕੇ ਤੇ ਹੋ ਜਾਊਗਾ।
ਹਾਂ ਜੀ,
ਕਿੰਨਾ ਕੁ ਕਰ ਦੋਗੇ?
ਬਸ ਛੋਟ ਛੱਪਾ ਕਰ ਦਿਆਂਗੇ।
ਠੀਕ ਠੀਕ। ਲੈ ਇੱਥੋਂ ਤੁਹਾਨੂੰ ਦਿਖਾ ਨਾ ਥਣ, ਮੈਂ ਨੇੜੇ ਹੋ ਕੇ ਥੋੜਾ ਜਿਹਾ ਕੋਸ਼ਿਸ਼ ਕਰਦਾ, ਡਰਦੀ ਹੈਗੀ। ਹੂੰ, ਥਣ ਚਾਰ ਹੀ ਨੇਗੇ, ਸੋਹਣੇ ਥਣ ਨੇਗੇ, ਗੈਪ ਦੇ ਵਿੱਚ ਸਾਈਜ਼ ਦੇ ਵਿੱਚ ਲੱਗੇ ਵੇ ਨਾ। ਠੀਕ ਹੈ, ਚੌਦਾਂ ਹਜ਼ਾਰ ਚ ਇਹਦਾ ਮਾਨਤਨ ਹੋ ਜਾਊਗਾ, ਇਹਦਾ ਬੱਤੀ ਚ ਹੋ ਜਾਊਗਾ ਤੇ ਇਹਦਾ ਪੈਂਹਠ ਚ ਬਸ ਛੋਟ ਛੱਪਾ ਹੋ ਜਾਊਗਾ। ਬਾਕੀ ਮੁੱਲ ਸੱਤਰ ਕਰਿਆ ਬਾਪੂ ਨੇ। ਪਿੰਡ ਘੁੰਨਸ ਆ ਗਿਆ ਬਾਪੂ, ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਪਝੱਤਰ ਅੱਠ ਸੌ ਤਰਾਨਵੇਂ ਸਤਾਹਠ ਚਾਰ ਸੌ ਪਚਵੰਜਾ।
ਇਹ ਨਾਲ ਸੰਪਰਕ ਕਰਨਾ ਬਾ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਹੋਊਗਾ ਬਾਪੂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।